ਦਾ ਪ੍ਰਧਾਨ ਕੋਰਡ ਆ ਗਿਆ ਜਾਨ ਨੂੰ ਬਣਾ। ਜੇ ਨਾਮ ਕਰਦਾ ਤੇ ਗੱਲ ਕਰਦਾ। ਮੈਂ ਤਾਂ ਨਾਮ ਲੋਕ ਨੂੰ ਜਮਾ ਕਰਾ ਲਿਆ। ਅੱਜ ਇਹ ਨਾਮ ਨਾਲ ਆ ਗਿਆ। ਇੱਕ ਬੰਦਾ ਪ੍ਰਧਾਨ ਜੀ ਮਰਦਾ ਸੀ। ਇਹ 3 ਦੇ 15 ਤੋਂ 20 ਸਾਲਾਂ ਤੋਂ ਲਗਾਤਾਰ ਪੰਜਾਬ ਦੇ ਬਸਸ ਵਿਭਾਗਾਂ ਦੇ ਵਿੱਚ ਸੱਚੇ ਮੁਲਾਜ਼ਮਾਨ ਦੇ ਤੌਰ ਦੇ ਉੱਪਰ ਕੰਮ ਕਰਦੇ ਆ ਰਹੇ ਆ। ਪਿਛਲੇ ਕਾਲੀਆਂ ਬਖਤ ਵੀ ਸਾਨੂੰ ਪੁੱਟਿਆ ਗਿਆ ਲਤਾੜਿਆ ਗਿਆ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਹੈ ਅੱਜ ਅਸੀਂ ਵਾਟਰ ਸਪਲਾਈ ਡਿਪਾਰਟਮੈਂਟ ਦੇ ਵਿੱਚ ਤੋਂ ਆ ਗਏ ਤੇ ਠੇਕਾ ਮੁਲਾਜ਼ਮ ਜਿਹਾ ਸਮੋਰਜਾ ਪੰਜਾਬ ਦੇ ਬੈਨਰ ਖੇਲੇ ਤਕਰੀਬਨ 24 ਡਿਪਾਰਟਮੈਂਟਾਂ ਦੀਆਂ 24 ਜੱਥੇ ਬੰਦਿਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ ਮਾਜੋਗ ਮੁੱਖ ਮੰਤਰੀ ਸਾਹਿਬ ਜਦੋਂ ਸੀ ਮੁੱਖ ਮੰਤਰੀ ਚੰਨੀ ਸਾਹਿਬ ਸੀਗੇ ਉਦੋਂ ਅਸੀਂ ਲਗਾਤਾਰ ਧਰਨੇ ਦੇ ਉੱਪਰ ਬੈਠੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਸਾਡੇ ਉਰੇ ਹਲਕੇ ਸਮਾਣੇ ਤੋਂ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਜਿਹੜੇ ਇਹ ਬਕਾਇਦਾ ਸਾਡੇ ਪ੍ਰੋਗਰਾਮਾਂ ਦੇ ਵਿੱਚ ਬੋਲ ਕੇ ਆਉਂਦੇ ਤੇਗੇ ਔਰ ਇਹਦੇ ਨਾਲ ਹੀ ਸਾਨੂੰ ਜਨਨਿਕ ਹੰਦਰਦੀ ਦੇ ਕੇ ਆਉਂਦੇ ਸੀਗੇ ਵੀ ਜਦੋਂ ਸਾਡੀ ਸਰਕਾਰ ਆ ਗਈ ਤਾਂ ਅਸੀਂ ਮਸਲੇ ਹੱਲ ਕਰਾਂਗੇ ਪਰੰਤੂ ਬਦਕ ਸਮਝਤੀ ਇਹ ਅਸੀਂ 20 ਵਾਰੀ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇੱਥੋਂ ਤੱਕ ਕਿ ਸੀਐਮ ਸਾਹਿਬ ਦੇ ਸ਼ਹਿਰ ਸੰਗਰੂਰ ਦੇ ਵਿੱਚ ਵੀ ਹਾਈਵੇ ਜਾਮ ਕਰਕੇ ਉੱਥੋਂ ਦੇ ਡੀਸੀ ਸਾਹਿਬਾਨਾਂ ਵੱਲੋਂ ਸਾਨੂੰ ਜਦੋਂ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਾ ਸੱਦਾ ਦਿੱਤਾ ਜਾ ਰਿਹਾ ਵੀ ਮੁੱਖ ਮੰਤਰੀ ਸਾਹਿਬ ਬਿਲਕੁਲ ਤੁਹਾਡੇ ਨਾਲ ਮਿਲ ਨਹੀਂ ਕਰਨਗੇ ਅਸੀਂ 19 ਵਾਰ ਲਗਾਤਾਰ ਚੰਡੀਗੜ੍ਹ ਮੀਟਿੰਗ ਕਰਨ ਵਾਸਤੇ ਗਿਆਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਇਹ ਗੱਲ ਕਹਿੰਦੇ ਸੀਗੇ ਕਿ ਪੰਜਾਬ ਦੀ ਸਰਕਾਰਾ ਸੱਥਾ ਦੇ ਵਿੱਚ ਚੱਲੂਗੀ ਪੰਜਾਬ ਦੀ ਬਦਕਸਮਤੀ ਹੈ ਕਿ ਮਹਿਕਮੇ ਪੱਕੇ ਨੇਗੇ ਤੇ ਮੁਲਾਜ਼ਮ ਕੱਚੇ ਨੇਗੇ ਪਰ ਤੂੰ ਸਾਡੇ ਨਾਲ ਇੱਕ ਵਾਰੀ ਵੀ ਮੁਲਾਕਾਤ ਨਹੀਂ ਕਰੀ ਅਸੀਂ ਤੇ ਰੋਜ਼ 4 ਵਜੇ ਨਿਕਲਦੇ ਆਂਗੇ ਤੇ 10 ਵਜੇ ਤਹਾਨੂੰ ਚੰਡੀਗੜ੍ਹ ਪਹੁੰਚਦੇ ਆਂਗੇ 5 ਵਜੇ ਤੱਕ ਸਾਨੂੰ ਬਿਠਾਇਆ ਜਾਂਦਾ 5 ਵਜੇ ਤੋਂ ਬਾਅਦ ਦੇ ਵਿੱਚ ਸਾਨੂੰ ਇਹ ਗੱਲ ਕਹਿ ਕੇ ਮੋੜਿਆ ਜਾਂਦਾਗਾ ਕਰਕੇ ਮੁੱਖ ਮੰਤਰੀ ਸਾਹਿਬ ਦਾ ਸਟੂਲ ਬੀਜੀ ਹੈਗਾ ਵੀ ਉਹ ਮਿਲ ਨਹੀਂ ਸਕਦੀ ਬਿਲਕੁਲ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਸਕੀਮ ਦਾ ਕੀ ਅਸੀਂ ਪਹਿਲਾਂ ਸਾਰੇ ਬਰਾਦਰ ਪੱਕੇ ਹੁੰਦੇ ਸੀ ਉਹਨਾਂ ਨੇ 2004 ਦੇ ਵਿੱਚ ਇਕੱਠੇ ਸ਼ੁਰੂ ਕੀਤੇ ਮੁੱਖ ਮੰਤਰੀ ਦੀ ਕਾਂਗਰਸ ਦੀ ਸਰਕਾਰ ਸੀ ਉਹ ਕੇਂਦਰ ਵਿੱਚ ਬੀਜੇਪੀ ਦੀ ਸਰਕਾਰ ਸੀ ਉਹ ਕਾਬੀਆਂ ਦੀ ਹੋ ਜਾਂਦੀ ਭਾਈ ਵੱਡੇ ਦੀ ਸਰਕਾਰ ਸੀ ਉਹਨਾਂ ਨੇ ਕੱਚੇ ਰੱਖੇ ਤੇ ਨੇ ਰੱਖੇ ਤੇ ਪਹਿਲੀ ਸਰਕਾਰ ਜਿਹਨੇ ਆ ਕੇ ਕੱਚੇ ਨੂੰ ਪੱਕੇ ਕਰਨ ਦਾ ਜਿਹੜੇ ਅੱਗੇ ਤੋਂ ਅਪਲਾਈ ਕਰਦੇ ਆ ਪੱਕੇ ਬਣਨ ਦਾ ਉਹ ਬਰਦਾਸ਼ਤ ਨੂੰ ਨੋ ਨੋ ਨਹੀਂ ਕਰਦਾ ਉਹਦੇ ਵਿੱਚ ਸਾਰੀ ਸੋਚ ਇੱਕ ਕਮੇਟੀ ਬਣਾਈ ਜਾਂਦੀ ਸਰਕਾਰ ਕਮੇਟੀ ਪੂਰੀ ਪ੍ਰੋਸੈਸ ਚੱਲਦੀ ਸਾਡੇ ਸਿਹਤ ਮੈਕ ਵਿੱਚ ਜਿਹੜੇ ਐਜੂਕੇਸ਼ਨ ਦੇ ਹੋ ਗਏ ਆ ਉਹਦੇ ਚੋਂ ਇੱਕ ਆਪਾਂ ਦਾ ਉਹਦੀ ਸਾਰੀ ਨਿਗਰਦੀ ਨਾਣੀ ਪੈਂਦੀ ਹੈ ਪਨੈਸਟਿਕ ਰਿਵਿਊ ਸਟਡੀ ਪੈਂਦੀ ਹੈ ਆਪਾਂ ਸੌਣ ਦੀ ਜਿਹੜਾ ਟੈਨ ਕਰੀਏ ਚਾਰ ਪੰਜ ਵਿਭਾਗਾਂ ਕਈ ਜਗ੍ਹਾ ਤੇ ਕੇਂਦਰ ਸਰਕਾਰ ਦੇ ਨਾਲ ਵੀ ਸੰਬੰਧ ਹੁੰਦਾ ਪਰ ਫਿਰ ਉਹ ਚ ਅਪਲਾਈ ਜਿਹੜੀਆਂ ਸਕੀਮਾਂ ਕੇਂਦਰ ਗਿਆ ਹੈ ਸਾਰੀਆਂ ਜਿਵੇਂ ਜਿਵੇਂ ਹਾਈਡਰੋ ਸੀਅਰ ਹੋ ਰਹੀ ਹੈ ਇਹ ਸਰਕਾਰ ਦੀ ਪਾਲਿਸੀ ਹੈ ਕਿ ਕੱਚੇ ਨੂੰ ਪੱਕੇ ਕਰਨਾ ਸ਼ੁਰੂਆਤ ਤਾਂ ਕੀਤੀ ਹੈ ਕੁਝ ਬੰਦੇ ਹੋਏ ਐਜੂਕੇਸ਼ਨ ਦੇ ਹੋਏ ਸਾਡੇ ਬੰਦੇ ਨੂੰ ਕੱਢਾਂਗੇ ਤੁਹਾਨੂੰ ਕਿਸੇ ਕਿਸੇ ਕੱਚੇ ਬਣਾਜੂ ਨੂੰ ਕੱਢ ਨਹੀਂ ਰਹੇ ਕਰਦੇ ਰਹੇ ਤੁਹਾਨੂੰ ਕਰਾਂਗੇ ਤੁਹਾਨੂੰ ਵੀ ਕਰਾਂਗੇ ਤੁਹਾਡੇ ਅੱਜ ਵੀ ਨਾਲ ਦੇਖੋ ਕਮੇਟੀਆਂ ਬਣ ਗਈਆਂ ਹੋਇਆਂ ਕਮੇਟੀਆਂ ਕੰਮ ਕਰ ਰਹੀਆਂ ਮੰਤਰੀ ਸਾਹਿਬ ਸਾਡੇ ਵਿੱਚ ਹੀ ਹੈ ਸਾਡੀ ਕਮੇਟੀ ਵਾਲਾ ਕੋਈ ਰੋਲਾ ਨਹੀਂ 20 ਵਾਰਾ ਮੌਕਮੰਤਰੀ ਪੰਜਾਬ ਦੇ ਨੂੰ ਤੁਸੀਂ ਕਹਿੰਦੇ ਹੋ ਮੌਕਮੰਤਰੀ ਸਾਡਾ ਗਰੀਬ ਧਰਦਾ ਬਾਹ ਫੜ ਕੇ ਗੱਲ ਕਰ ਲਓ ਸਾਨੂੰ 20 ਵਾਰਾ ਲਿਖਤੀ ਮੀਟਿੰਗ ਦਿੱਤੀ ਆ ਚੰਡੀਗੜ੍ਹ ਮੈਂ ਹੀ ਮੀਟਿੰਗ ਢੀਲ ਕਰ ਲਿਆ ਨਾ ਮੈਂ ਤੁਹਾਡਾ ਤੁਸੀਂ ਕਹਿ ਰਹੇ ਹੋ ਵਸੇ ਲੋਕਾਂ ਨੂੰ ਮੰਦੇ ਮੈਂ ਮੰਗ ਪੱਤਰ ਤੁਹਾਨੂੰ ਦਿਖਾ ਦਿਆਂ ਕਿ ਕਿ ਦਿੱਤੇ ਅਣਗਿਣਤ ਮੈਂ ਨਹੀਂ ਅਸੀਂ ਤਾਂ ਮੈਂ ਤਾਂ ਮਿਲਦਾ ਜੀ ਮੈਂ ਤਾਂ ਸਾਰੇ ਨੂੰ ਸਾਰੇ ਸਾਡੇ ਮੈਟਰ ਇਹ ਨਹੀਂ ਜੀ ਵੀ ਸਾਨੂੰ ਅੱਜ ਰੈਗੂਲਰ ਸਾਡਾ ਮੈਟਰ ਹੈ ਵੀ 20ਵਾਂ ਮੁੱਖ ਮੰਤਰੀ ਮੀਟਿੰਗਾਂ ਦਾ ਕਰਦਾਂਗੇ ਜੀ ਕਰਦਾਂਗੇ ਸਾਡੇ ਨਾਲ ਮੀਟਿੰਗ ਕਰਾ ਦੇ ਜੇ ਮੀਟਿੰਗ ਕਰਾ ਦੋਗੇ ਉਹ ਕੀ ਕਰਦਾਂਗੇ ਮੇਰੀ ਗੱਲ ਸੁਣੋ ਇੱਕੋ ਹੀ ਸਰਕਾਰ ਹੈ ਜਿਹਦੀ ਇਹ ਪਹੁੰਚੀ ਪੱਕੇ ਕਰਦੀ ਹੈ ਅੱਜ ਮੇਰੀ ਗੱਲ ਤਾਂ ਸੁਣ ਲਓ ਇੱਕੋ ਹੀ ਸਰਕਾਰ ਹੈ ਜਿੰਦੇ ਇੱਕੋ ਇਹੋ ਜਿਹਾ ਮੁੱਖ ਮੰਤਰੀ ਜਿੰਨੇ 20ਵਾਂ ਮੁਕਰਿਆ ਪ੍ਰਕਾਸ਼ ਸਿੰਘ ਚੱਗਾ ਸੀਗਾ ਤਾਂ ਉਹੀ ਤਾਂ ਦਿੱਤਾ ਕੱਖ ਨਹੀਂ ਭਾਵਾ ਉਹਨਾਂ ਨੇ ਦਿੱਤਾ ਕੱਖ ਨਹੀਂ ਮੀਟਿੰਗ ਕਰਨਾ ਮੀਟਿੰਗ ਕਰਾ ਦਿਓ ਜਿਓ ਕੱਖ ਨਾਲ ਮੀਟਿੰਗ ਕਰਾ ਦਿਓ ਇਹਨੇ ਮੀਟਿੰਗ ਵੀ ਨਹੀਂ ਕਰਦਾ ਵੀ ਆਪਣੀ ਪਾਲਿਸੀ ਬ੍ਰਦਰ ਇਹ ਵੀ ਜਿਓ ਕੱਖ ਨਾਲ ਮੀਟਿੰਗ ਕਰਾ ਦੇ ਮੇਰੀ ਗੱਲ ਸੁਣੋ ਐਮਐਲਏ ਸਾਹਿਬ ਮੀਟਿੰਗ ਨਹੀਂ ਚਾਹੀਦੀ ਕਿਸੇ ਘਰੇ ਨਹੀਂ ਕਿਸੇ ਘਰੇ ਨਹੀਂ ਕਿਸੇ ਘਰੇ ਫਤੂ ਸੁਣਦਾ ਗੱਲ ਹੈ ਹਾਂਜੀ ਕਿੰਨੀਆਂ ਕਟੂੜੀਆਂ ਹੋਣਗੀ ਆਪਾਂ ਸਾਰੇ ਸਾਰਿਆਂ ਨੂੰ ਮਿਲਾ ਦੇ ਕਿੰਨੀਆਂ ਜੂਰਾਂ ਹੋਣਗੀਆਂ ਫਰੇਰੀਆਂ ਜੀ 3-4 ਮੈਕ ਵੀ ਦੋ ਦੋ ਤਿੰਨ ਤਰ੍ਹਾਂ ਦੀਆਂ ਦੋ 25000 ਹਾਂਜੀ ਠੀਕ ਹੈ ਜੀ ਦੋ ਟਾਈ ਜਾਂਦਾ ਬੰਦਾ ਮੀਟਿੰਗ ਕਰੇਗਾ ਉਹਨੇ ਕਮੇਟੀ ਬਣਾਤੀ ਹੈ ਅਸੀਂ ਉਹਦੇ ਚ ਕਾਬਰੇਟ ਕਮੇਟੀ ਦੇ ਫਿਰ ਸਾਡੇ ਕਮੇਟੀ ਨੂੰ ਰਿਪੋਰਟ ਵੀ ਦੇ ਦਈਏ ਜਲ ਸਪਲਾਈ ਵਾਲੇ ਮੁੰਡੇ ਜਾਂ ਬਿਜਲੀ ਬੋਰਡ ਵਾਲੇ ਪੱਕੇ ਕਰ ਲੋ ਮੁੱਖ ਮੰਤਰੀ ਸਾਹਿਬ ਆਪੇ ਆਪਣਾ ਉਹਨੂੰ ਕੰਟਰੈਕਟ ਕਰ ਰਹੇ ਹਾਂ ਕਰ ਰਹੇ ਆ ਰਿਪੋਰਟ ਬਣੀ ਹੋਈ ਹੈ ਸਾਡੇ ਤਾਂ ਸੀਐਮ ਸਾਹਿਬ ਨਾਲ ਤਾਂ ਬਾਓ ਕਮੇਟੀ ਯਾਰ ਫੇਰ ਉਹੀ ਗੱਲ ਸਾਰੇ ਬੰਦੇ ਨੂੰ ਮੈਂ ਸੀਐਮ ਨਾਲ ਬਿਠਾ ਦਿੰਦਾ ਪਹਿਲਾਂ ਵਾਹੀ ਕੁਝ ਕਰਦੇ ਰਹੇ ਆਹੀ ਕੁਝ ਕਰਨਾ ਤੁਸੀਂ ਨਹੀਂ ਸਰ ਮੈਂ ਕਹਿੰਦਾ ਤੁਹਾਨੂੰ ਭરાਵਾਂਗੇ ਸਰ ਪਹਿਲਾਂ ਆਪਣੀ ਗੱਲ ਸੁਣ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਦੂਜੇ ਪਾਸੇ ਗੱਲ ਸੁਣ ਆ ਗੋਲੀਆਂ ਬੱਜੀਆਂ ਲੋਕਾਂ ਦੇ ਸਿਰ 'ਚ ਜੈਸ ਦੇ ਗੋਲੇ ਬੱਜਿਆ ਬੱਜਿਆ ਹੈ ਨਾ ਬੰਦੇ ਵੀ ਮਰੇ ਮੇਰੀ ਗੱਲ ਸੁਣ ਆਪਣੀ ਗੱਲ ਸੁਣ ਲੈਣਾ ਆਪ ਸੁਣ ਲੈਣਾ ਓਏ ਸੁਣ ਲੈ ਮੇਰੇ ਕੋਲ ਕੁੜੀਆਂ ਨੂੰ ਪੁਲਿਸਾਂ ਦੇ ਉੱਥੇ ਜਿੱਲੀ ਜਾਵੇ ਆ ਸੂਰਤ ਦੇ ਵਿੱਚ ਚੜਾ ਐਮਪੀ ਸੀਗਾ ਕਾਂਗਰਸ ਦਾ ਵੀ ਚੱਕ ਕੇ ਲੈ ਆ ਆ ਅੱਠ ਮੰਤਰੀ ਚੱਕਾ ਗਏ ਨੇ ਜੀ ਓ ਯਾਰ ਗੱਲ ਤਾਂ ਸੁਣ ਲੈ ਨਾ ਇੱਕ ਵਾਰ ਗੱਲ ਸੁਣ ਲੈ ਗੱਲ ਤਾਂ ਸੁਣ ਨਾ ਮੈਂ ਕਹਿ ਰਿਹਾ ਵੀ ਸਾਡੀ ਲੜਾਈ ਜਿਹੜਾ ਬੰਦਿਆਂ ਦੇ ਨਾਲ ਹੈ ਉਹਨਾਂ ਨੇ ਚੱਕ ਕੇ ਸਾਰੇ ਲੀਡਰਾਂ ਦਾ ਫੋਕਟੇ ਕਾਤੇ ਸਾਡੇ ਪੰਚ ਕਿਥੇ ਹੋਏ ਆ ਪੰਜਾਬ ਦੇ ਪੈਸੇ ਰੁਕੇ ਹੋਏ ਆ ਸੜਕਾਂ ਬਣਾਉਣੀਆਂ ਸੀ ਰੋਜ਼ਗਾਰ ਪੈਦਾ ਹੋਏਗਾ ਮੰਡੀਆਂ ਠੀਕ ਕਰਨੀਆਂ ਆਸਪਤਾਲ ਬਣਾਣੇ ਆ ਪਰਧੀਆਂ ਕਰਨੀਆਂ ਪਾਣੀ ਦਾ ਬਦਵਸਤ ਕਰਨਾ ਕਚਰ ਦੀ ਮੈਨੇਜਮੈਂਟ ਕਰਨੀਆਂ ਤੇ ਜਿੱਥੇ ਅਸੀਂ ਜਾ ਰਹੇ ਆ ਇਹ ਲੜਾਈ ਦੇ ਵਿੱਚ ਅਸੀਂ ਲੋਕ ਸਾਥ ਦਿਓ ਅੱਗੇ ਤੁਹਾਡੀ ਮਰਜ਼ੀ ਆ ਅਸੀਂ ਅਸੀਂ ਕੁਝ ਥੋੜਾ ਮਸਲਾ ਲੈ ਕੇ ਹੀ ਸਾਥ ਲੈ ਕੇ ਤੁਹਾਡਾ ਮੀਟਿੰਗ ਕਰਾਉਂਗੇ ਤਾਂ ਵਿਰੋਧ ਕਰਨਾ ਨਹੀਂ ਕਰਾਂਗੇ